ਪੁਲਿਸ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇਹਨਾਂ ਨੇ ਇੱਕ ਮਨ ਬਣਾ ਲਿਆ ਕਿ ਹੁਣ ਅਸੀਂ ਇਸ ਬਾਰੇ ਤੇ ਕੋਈ ਗੱਲਬਾਤ ਨਹੀਂ ਕਰਨੀ। ਪਰ ਅੱਜ ਜਦੋਂ ਇਹ GBC UPDATE ਦੇ ਸੰਪਰਕ ਵਿੱਚ ਆਏ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਹਨਾਂ ਨੇ ਸਾਰਾ ਜੋ ਕਿੱਸਾ ਪੁਲਿਸ ਵਿਭਾਗ ਵੱਲਾ ਉਹ ਖੋਲ੍ਹ ਕੇ ਰੱਖ ਦਿੱਤਾ। ਤੁਸੀਂ ਉਹਨੂੰ ਕਾਲ ਕੀਤੀ ਫਿਰ ਉਸ ਨੰਬਰ ਤੇ?
ਹਾਂ, ਕਾਲ ਵੀ ਕੀਤੀ ਸੀਗੀ। ਉਹ ਕਹਿਣ ਲੱਗੇ ਵੀ ਮੈਂ ਇਸ ਵੇਲੇ ਕੋਰਟ 'ਚ ਹਾਂ, ਮੈਂ 4 ਵਜੇ ਤੋਂ ਬਾਅਦ ਆਉਣਾ। ਇਸ ਲਈ 4 ਵਜੇ ਦੁਬਾਰਾ ਫੋਨ ਕੀਤੀ ਤਾਂ ਉਹ ਕਹਿੰਦਾ ਕੱਲ੍ਹ 4 ਵਜੇ ਆਉਣਾ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਪਰਦੇਸੀ ਬੰਦੇ ਆ ਜੀ, ਤੇ ਸਾਡਾ ਇੱਥੇ ਹੈ ਨਹੀਂਗਾ ਕੋਈ। ਇਸ ਕਰਕੇ ਮੈਂ ਕਿਹਾ ਆਪਣੇ ਹੁਣ ਟਾਈਮ ਵੀ ਉਹਦਾ ਵੀ ਬਰਬਾਦ ਹੈ, ਪੈਸੇ ਤਾਂ ਆਲਰੇਡੀ ਹੋ ਗਏ ਜੇ ਚੋਰੀ, ਤੇ ਹੁਣ ਆਪਣਾ ਟਾਈਮ ਵੀ ਬਰਬਾਦ ਕਰਕੇ ਕੋਈ ਫਾਇਦਾ ਨਹੀਂ, ਨਾ ਇੱਥੇ ਕੋਈ ਸਾਡੀ ਹੈਲਪ ਕਰੂਗਾ।
ਗੱਲ ਕਰੀਏ ਚੋਰੀ ਦੀ ਤਾਂ ਚੋਰੀ ਦੀਆਂ ਵਾਰਦਾਤਾਂ ਜਿਵੇਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਲਗਾਤਾਰ ਹੀ ਦਿਨ ਦਿਹਾੜੇ, ਰਾਤ ਨੂੰ ਪੂਰੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਨਜ਼ਰ ਆਉਂਦੀ ਰਹਿੰਦੀ ਹੈ। ਤੇ ਇਸੇ ਤਰ੍ਹਾਂ ਹੀ ਕੁਝ ਵਪਾਰੀ ਲੋਕ ਨੇ ਜੋ ਬਾਹਰੋਂ ਆ ਕੇ ਹੁਸ਼ਿਆਰਪੁਰ ਵਿੱਚ ਆਪਣਾ ਵਪਾਰ ਕਰਦੇ ਨੇ ਤੇ ਉਹਨਾਂ ਨਾਲ ਵੀ ਕੋਈ ਠੱਗੀ ਠੋਰੀ ਕਹਿ ਲਓ ਜਾਂ ਉਹਨਾਂ ਦਾ ਕੋਈ ਚੋਰੀ ਦਾ ਮਾਮਲਾ ਉਹਨਾਂ ਦੇ ਨਾਲ ਵਾਪਰਿਆ ਤੇ ਜਿਹਦੇ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਕਿਵੇਂ ਚੋਰੀ ਹੋਈ ਤੇ ਕੀ ਗੱਲ ਹੋਈ ਹੈ। ਤੇ ਉਹਨਾਂ ਵੱਲੋਂ ਇੱਕ ਦਰਖਾਸਤ ਵੀ ਥਾਣੇ ਦੇ ਵਿੱਚ ਦਿੱਤੀ ਗਈ ਹੈ ਤੇ ਜਿਸ ਸੰਬੰਧੀ ਅਸੀਂ ਇਸ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਅਬਦੁਲ ਰਸ਼ੀਦ ਮੀਰ ਹੈ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ ਇੱਥੇ ਹੁਸ਼ਿਆਰਪੁਰ ਆਏ ਹੋ?
ਮੈਂ ਡਿਸਟ੍ਰਿਕਟ ਕੁਪਵਾੜੇ ਦਾ ਰਹਿਣ ਵਾਲਾ, J&K ਦਾ।
ਠੀਕ ਹੈ ਜੀ।
ਮੈਨੂੰ 20 ਸਾਲ ਹੋ ਗਏ ਇੱਥੇ ਆਉਂਦੇ ਨੂੰ ਜੀ। ਹੈਗਾ ਮੈਂ ਕਸ਼ਮੀਰੀ, ਪਰ ਪੰਜਾਬੀ ਪੂਰੀ ਬੋਲਦਾ।
ਠੀਕ ਹੈ।
ਇਹ ਆ ਕੇ ਇੱਥੇ ਹੀ ਸਿੱਖੀ ਹੈ।
ਠੀਕ ਹੈ।
ਤੇ ਮੈਂ 8 ਸਾਲ ਤੋਂ ਇਸ ਕਮਰੇ 'ਚ ਰਹਿੰਦਾ ਸੀਗਾ। ਪਿਛਲੇ ਸਾਲ ਨਹੀਂ ਆਇਆ, ਪਿਛਲੇ ਸਾਲ ਮੈਂ ਭਗਤ ਨਗਰ ਸੀਗਾ ਤੇ ਇਸ ਸਾਲ ਫਿਰ ਇਸ ਕਮਰੇ 'ਚ ਆਇਆ। ਤੇ ਅਸੀਂ ਜੀ ਦਿਨੇ ਕੰਮ ਤੇ ਚਲੇ ਜਾਂਦੇ ਹਾਂ ਤੇ ਦਿਨੇ ਇੱਥੇ ਕੋਈ ਹੁੰਦਾ ਨਹੀਂ। ਤੇ ਜਿਸ ਵੇਲੇ ਅਸੀਂ ਸਵੇਰੇ ਤਾਲੇ ਤੂਲੇ ਮਾਰ ਕੇ ਇੱਥੇ ਕੰਮ ਤੇ ਚਲੇ ਗਿਆ ਤੇ ਮੈਨੂੰ ਕੁਝ ਪੈਸੇ ਇਕੱਠੇ ਹੋਏ ਸੀਗੇ ਜਿਹੜੇ ਵਪਾਰੀ ਨੂੰ ਦੇਣੇ ਸੀਗੇ। ਉਸੀ ਦਿਨ ਮੈਂ ਇਕੱਠੇ ਕੀਤੇ ਸੀਗੇ ਤੇ ਮੈਨੂੰ ਦੇਣੇ ਸੀ ਉਸੇ ਦਿਨ ਵਪਾਰੀ ਨੂੰ, ਤੇ ਮੈਨੂੰ ਗਾਹਕ ਦਾ ਫੋਨ ਆ ਗਿਆ, ਮੈਂ ਉਧਰ ਚਲਾ ਗਿਆ। ਤੇ ਉਧਰੋਂ ਜਿਸ ਵੇਲੇ ਅਸੀਂ ਵਾਪਸ ਆਏ 4 ਵਜੇ ਤੇ ਇਹ ਕਮਰੇ ਦਾ ਤਾਲਾ ਜਿਹੜਾ ਸੀਗਾ ਇਹ ਪੱਟਿਆ ਸੀਗਾ ਤੇ ਪੈਸੇ ਲੈ ਕੇ ਚਲੇ ਗਏ ਸੀਗੇ। ਮਾਲ ਸਾਡਾ ਜਿਹੜਾ ਸੀਗਾ ਉਹ ਸਾਰਾ ਇੱਥੇ ਹੀ ਸੀਗਾ। ਮਾਲ ਚੋਂ ਕੁਝ ਵੀ ਨਹੀਂ ਲੈ ਗਏ। ਜਿਹੜੀਆਂ ਸਾਡੀਆਂ ਸ਼ਾਲਾਂ ਸ਼ੂਲਾਂ ਸੀਗੀਆਂ ਉਹ ਇੱਥੇ ਹੀ ਸੀਗੀਆਂ ਤੇ ਪੈਸੇ ਲੈ ਗਏ ਸੀਗੇ। ਤੇ ਅਸੀਂ ਉਸ ਦਿਨ ਤੇ ਨਹੀਂ ਗਏ ਥਾਣੇ ਤੇ, ਕਿਉਂਕਿ ਇੱਥੇ ਅਸੀਂ ਪਰਦੇਸੀ ਹਾਂ, ਸਾਨੂੰ ਇਤਨਾ ਜਾਣਕਾਰੀ ਹੈ ਨਹੀਂ। ਤੇ ਕਈ ਬੰਦਿਆਂ ਨੇ ਕਿਹਾ ਵੀ ਥਾਣੇ ਨਾ ਜਾਓ ਤੁਸੀਂ, ਇੱਥੇ ਹੀ ਅਸੀਂ ਕਰਦੇ ਹਾਂ, ਦੇਖਦੇ ਹਾਂ ਵੀ ਇਹ ਬੰਦਾ ਕੌਣ ਹੈ।
ਸੀਸੀ ਕੈਮਰਾ ਫੁਟੇਜ ਕੱਢਦੇ ਹਾਂ, ਇਹਦੇ ਕੈਮਰੇ ਵੀ ਲੱਗੇ ਆ ਥੱਲੇ। ਤੇ ਸਵੇਰੇ ਅਸੀਂ ਥਾਣੇ ਚੱਲ ਗਏ ਹਾਂ। ਜਿਸ ਵੇਲੇ ਸਵੇਰੇ ਥਾਣੇ ਗਿਆ ਤੇ ਅਸੀਂ ਹਿੰਦੀ ਪੰਜਾਬੀ ਸਾਨੂੰ ਆਉਂਦੀ ਨਹੀਂ, ਕਿਸੇ ਤੋਂ ਅਸੀਂ ਐਪਲੀਕੇਸ਼ਨ ਲਿਖਾਇਆ, ਲਿਖਾ ਕੇ ਤੇ ਥਾਣੇ 'ਚ ਦਿੱਤਾ। ਉਹ ਉਹਨਾਂ ਨੇ ਇੱਕ ਨੰਬਰ ਸਾਨੂੰ ਦੇ ਦਿੱਤਾ ਵੀ ਫੋਨ ਨੰਬਰ, ਵੀ ਇਸ ਨੰਬਰ ਤੇ ਤੁਸੀਂ ਕਾਲ ਕਰਿਓ, ਤੇ ਉਹ ਬੰਦਾ ਗਿਆ ਹੈ ਕੋਰਟ। ਤੇ ਉਹ ਆਊਗਾ ਤਾਂ ਫਿਰ ਉਹਨੇ ਆਉਣਾ। ਤੇ ਸ਼ਾਮ ਨੂੰ ਮੈਂ ਫੋਨ ਜਿਸ ਵੇਲੇ ਕੀਤਾ ਤਾਂ ਉਹ ਕਹਿਣ ਲੱਗੇ ਵੀ ਕੱਲ੍ਹ ਸ਼ਾਮ ਨੂੰ ਆਉਣਾ। ਉਸ ਤੋਂ ਬਾਅਦ ਸਵੇਰੇ ਮੈਂ ਫੋਨ ਕੀਤਾ ਤੇ ਉਹ ਕਹਿਣ ਲੱਗੇ ਵੀ ਸ਼ਾਮ 4 ਵਜੇ ਤੋਂ ਬਾਅਦ ਆਵਾਂਗੇ। ਤੇ ਆਇਆ ਇੱਥੇ ਕੋਈ ਵੀ ਨਹੀਂ ਹੈਗਾ। ਅਸੀਂ ਸੀਸੀ ਕੈਮਰਾ ਫੁਟੇਜ ਵੀ ਕਢਾਇਆ, ਦੋ ਬੰਦੇ ਉਸ ਥੱਲੇ ਘੁੰਮਦੇ ਆ ਰੋਡ ਤੇ, ਤੇ ਇੱਕ ਉੱਪਰ ਆਉਂਦਾ। ਤੇ ਉਹ 5 ਮਿੰਟ 'ਚ ਹੀ ਵਾਰਦਾਤ ਕਰਕੇ ਫਿਰ ਉਹ ਵਾਪਸ ਚਲਾ ਜਾਂਦਾ ਥੱਲੇ। ਬੰਦੇ ਉਹੀ ਹੈ। ਤੇ ਕਿਸੇ ਨੇ ਇੱਥੇ ਸਾਡੀ ਹੈਲਪ ਕੀਤੀ ਨਹੀਂ ਤੇ ਨਾ ਹੀ ਸਾਨੂੰ ਇਸ ਬਾਰੇ ਕੋਈ ਇਤਨੀ ਜਾਣਕਾਰੀ ਸੀਗੀ ਕਿ ਅਸੀਂ ਕਿਸ ਕੋਲ ਜਾਈਏ, ਕਿਸ ਕੋਲ ਨਹੀਂ ਜਾਈਏ। ਤੇ ਅਸੀਂ ਚੁੱਪ ਕਰਕੇ ਫਿਰ ਬਹਿ ਗਏ ਜੀ, ਹੋਰ ਕੀ ਕਰਨਾ ਸੀਗਾ।
ਤੇ ਜਿਹੜੀ ਇਹ ਚੋਰੀ ਦੀ ਘਟਨਾ ਵਾਪਰੀ ਹੈ, ਕਿੰਨੇ ਕੁ ਦਿਨ ਪਹਿਲਾਂ ਹੋਇਆ ਇਹ?
ਇਹ ਹੋ ਗਏ ਜੀ ਇਸ ਗੱਲ ਨੂੰ 15 ਦਿਨ ਤਕਰੀਬਨ।
ਅੱਛਾ ਜੀ।
ਹਾਂ, 15-16 ਦਿਨ ਹੋ ਗਏ।
ਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਪੁਲਿਸ ਅਧਿਕਾਰੀ ਜਿਹਨੂੰ ਤਫਤੀਸ਼ ਕਰਨ ਲਈ ਕਿਹਾ ਗਿਆ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਉਸ ਬੰਦੇ ਨੇ?
ਬਿਲਕੁਲ ਨਹੀਂ ਜੀ, ਕੋਈ ਰਾਬਤਾ ਨਹੀਂ ਕਾਇਮ ਕੀਤਾ।
ਕੀ ਨਾਮ ਹੈ ਜਿਹੜਾ ਅਧਿਕਾਰੀ ਦਾ ਤੁਹਾਨੂੰ ਮੋਬਾਈਲ ਨੰਬਰ, ਕੰਟੈਕਟ ਨੰਬਰ ਦਿੱਤਾ ਸੀ?
ਉਹ ਨਾਮ ਵੀ ਸਰ ਮੈਨੂੰ ਜੀ ਭੁੱਲ ਗਿਆ, ਪਤਾ ਨਹੀਂ ਕੀ ਨਾਮ ਸੀਗਾ। ਅਸ਼ੋਕ ਕੁਮਾਰ ਸ਼ਾਇਦ, ਹਾਂ, ਅਸ਼ੋਕ ਕੁਮਾਰ।
ਅੱਛਾ, ਅਸ਼ੋਕ ਕੁਮਾਰ ਨੂੰ ਇਹ ਜਿਹੜੀ ਹੈ ਤਫਤੀਸ਼ ਕਰਨ ਲਈ ਕਿਹਾ ਗਿਆ ਸੀ ਤਾਂ ਪਰ ਉਹਨਾਂ ਤੁਹਾਡੇ ਨਾਲ ਰਾਬਤਾ ਕੋਈ ਕਾਇਮ ਨਹੀਂ ਕੀਤਾ, ਨਾ ਹੀ ਇੱਥੇ ਦੇਖਣ ਲਈ ਆਏ ਪਹੁੰਚੇ ਨੇ?
ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਇਹ ਜਿਸ ਕਮਰੇ 'ਚ ਅਸੀਂ ਰਹਿੰਦੇ ਹਾਂ, ਇਸ ਭਾਰਤ ਟਰਾਂਸਪੋਰਟ, ਇਹ ਥੱਲੇ ਟਰਾਂਸਪੋਰਟ ਹੈ ਜੀ। ਇਹ ਮਾਲਕ ਜਿਹੜਾ ਉਹ ਟਰਾਂਸਪੋਰਟ ਵਾਲਾ ਹੀ ਹੈ ਤੇ ਉਹਨੇ ਵੀ ਕਈ ਵਾਰੀ ਫੋਨ ਕੀਤਾ ਥਾਣੇ 'ਚ ਤੇ ਆਇਆ ਕੋਈ ਵੀ ਨਹੀਂ।
ਤੇ ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਉਹਦੀ, ਕੀ ਰਕੇਸ਼ ਕੁਮਾਰ ਦੱਸਿਆ ਸੀ ਨਾ? ਅਸ਼ੋਕ ਕੁਮਾਰ, ਅਸ਼ੋਕ ਕੁਮਾਰ ਦੀ ਤੁਹਾਡੇ ਨਾਲ ਗੱਲ ਹੋਈ ਹੈ ਜਿਨ੍ਹਾਂ ਨੂੰ ਤਫਤੀਸ਼ ਕਰਨ ਲਈ ਕਿਹਾ?
ਨਹੀਂ ਜੀ, ਉਹ ਉਸ ਵੇਲੇ ਨਹੀਂ ਸੀਗਾ। ਜਿਸ ਵੇਲੇ ਅਸੀਂ ਥਾਣੇ ਗਏ ਤੇ ਰਿਪੋਰਟ ਲਿਖਾਈ, ਉਸ ਵੇਲੇ ਉਹ ਨਹੀਂ ਸੀਗਾ। ਉਸ ਵੇਲੇ ਉਹਨਾਂ ਨੇ ਕਿਹਾ ਵੀ ਅਸ਼ੋਕ ਕੁਮਾਰ ਉਹ ਕਿਤੇ ਕੰਮ ਗਿਆ, ਉਹ ਮੁੜ ਕੇ ਆਊਗਾ ਤਾਂ ਉਹ ਨਹੀਂ ਆਉਣਾ।
ਨਹੀਂ, ਤੁਸੀਂ ਉਹਨੂੰ ਕਾਲ ਕੀਤੀ ਫਿਰ ਉਸ ਨੰਬਰ ਤੇ?
ਹਾਂ, ਕਾਲ ਵੀ ਕੀਤੀ ਸੀਗੀ। ਉਹ ਕਹਿਣ ਲੱਗੇ ਵੀ ਮੈਂ ਇਸ ਵੇਲੇ ਕੋਰਟ 'ਚ ਹਾਂ, ਮੈਂ 4 ਵਜੇ ਤੋਂ ਬਾਅਦ ਆਉਣਾ। ਇਸ ਲਈ 4 ਵਜੇ ਦੁਬਾਰਾ ਫੋਨ ਕੀਤੀ ਤਾਂ ਉਹ ਕਹਿੰਦਾ ਕੱਲ੍ਹ 4 ਵਜੇ ਆਉਣਾ।
ਅੱਛਾ ਜੀ।
ਹਾਂਜੀ, ਉਹ ਨਾਲੇ ਉਹਨੇ ਕਿਹਾ ਵੀ ਕੱਲ੍ਹ ਤੁਸੀਂ ਕਿਉਂ ਨਹੀਂ ਰਿਪੋਰਟ ਲਿਖਾਈ, ਅੱਜ ਕਿਉਂ ਆਏ? ਤੇ ਉਸ ਦਿਨ ਫਿਰ ਤੁਹਾਨੂੰ ਪਤਾ ਹੀ ਆ, ਅਸੀਂ 4 ਵਜੇ ਆਏ ਇੱਥੇ, ਇਤਨਾ ਪੈਸਾ ਵੀ ਜਿਸ ਦਾ ਨਿਕਲ ਜਾਵੇ ਤੇ ਉਹ ਫਿਰ ਕਿਤਨਾ ਕੁ ਉਸਦਾ ਦਿਮਾਗ ਕੰਮ ਕਰਦਾ, ਕਿਉਂਕਿ ਪੈਸੇ ਵੀ ਆਪਣੇ ਨਹੀਂ ਸੀਗੇ, ਵਪਾਰੀ ਦੇ ਸੀਗੇ, ਆਪਣੇ ਪੈਸੇ ਨਹੀਂ ਸੀਗੇ। ਆਪਣੇ ਤੇ ਸਾਡੇ ਕੋਲ ਹੁੰਦੇ ਹੀ ਨਹੀਂ। ਇਹ ਲੁਧਿਆਣੇ ਦਾ ਸਾਡਾ ਵਪਾਰੀਆਂ ਦਾ ਮਾਲ ਹੁੰਦਾ ਹੈ, ਉਹ ਵੇਚ ਕੇ ਅਸੀਂ ਉਹਨਾਂ ਨੂੰ ਪੈਸੇ ਦਿੰਦੇ ਹਾਂ। ਜੋ ਕੁਛ ਉਸ ਚੋਂ ਬਚਦਾ ਥੋੜ੍ਹਾ ਬਹੁਤ, ਉਹ ਅਸੀਂ ਘਰ ਲੈ ਜਾਂਦੇ ਹਾਂ।
ਅੱਛਾ, ਜਿਹੜਾ ਪੈਸਾ ਸੀ ਉਹ ਤੁਸੀਂ ਅੱਗੇ ਦੇਣਾ ਸੀ, ਵਪਾਰੀ ਨੂੰ ਦੇਣਾ ਸੀ?
ਜੀ, ਉਹ ਵਪਾਰੀ ਨੂੰ ਦੇਣੇ ਸੀ।
ਠੀਕ ਹੈ, ਠੀਕ ਹੈ।
ਤੇ ਹਾਂਜੀ, ਕੀ ਨਾਮ ਤੁਹਾਡਾ ਜੀ?
ਮੁਸ਼ਤਾਕ ਅਹਿਮਦ ਹੈ ਜੀ ਮੇਰਾ ਨਾਮ।
ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ? ਤੁਹਾਡੀ ਗੱਲਬਾਤ ਹੋਈ ਹੈ ਕੋਈ? ਫੋਨ ਕੀਤਾ ਸੀ ਤੁਸੀਂ ਰਕੇਸ਼ ਕੁਮਾਰ ਨੂੰ?
ਹਾਂਜੀ, ਅਸ਼ੋਕ ਕੁਮਾਰ ਸਰ ਨੂੰ ਅਸੀਂ ਫੋਨ ਕੀਤਾ ਸੀਗਾ ਜੀ। ਅਸੀਂ ਦੋ ਵਾਰੀ, ਦੋ ਤਿੰਨ ਵਾਰੀ ਫੋਨ ਕੀਤਾ ਸੀ ਉਹਨੂੰ, ਪਰ ਉਹ ਆਇਆ ਨਹੀਂ ਜੀ ਇੱਧਰ, ਕੋਈ ਜਾਣਕਾਰੀ ਕੋਈ ਲਈ ਨਹੀਂ ਉਹਨੇ ਜੀ, ਨਾ ਆਇਆ ਇੱਧਰ ਕੁਛ।
ਅੱਛਾ, ਕੀ ਕਿਹਾ ਗਿਆ ਉਹਦੇ ਵੱਲੋਂ?
ਉਹਨੇ ਬਸ ਇੱਕ ਵਾਰੀ ਕਿਹਾ ਸੀਗਾ ਕਿ ਅਸੀਂ ਸਵੇਰੇ ਫੋਨ ਕੀਤਾ, ਉਹ ਕਹਿਣ ਲੱਗਾ ਕਿ ਮੈਂ ਆਵਾਂਗਾ ਕੱਲ੍ਹ ਸੁਬਾਹ 10 ਵਜੇ ਤੱਕ ਆ ਜਾਊਗਾ ਮੈਂ ਇੱਧਰ। ਉਹਨੇ ਸਾਨੂੰ ਕਿਹਾ ਕਿ ਮਤਲਬ ਦੂਜਾ ਬੰਦਾ ਜਿਹੜਾ ਸੀਗਾ, ਉਹਨੇ ਕਿਹਾ ਉਹ ਕੋਰਟ 'ਚ ਕਿ ਕਿੱਥੇ ਗਿਆ ਪਤਾ ਨਹੀਂ, ਉਹ ਜਿਸ ਟਾਈਮ ਵਾਪਸ ਆ ਗਿਆ ਤਾਂ ਅਸੀਂ ਉਹਨੂੰ ਭੇਜਾਂਗੇ। ਫਿਰ ਅਸੀਂ ਵਾਪਸ ਆਏ ਕਮਰੇ 'ਚ 12 ਕੁ ਵਜੇ ਫੋਨ ਕੀਤਾ, 10, 11, 12 ਵਜੇ, ਤੇ ਉਹ ਕਹਿਣ ਲੱਗਾ ਜੀ ਅਸੀਂ 4 ਵਜੇ ਆਵਾਂਗੇ। ਫਿਰ ਉਹਨੂੰ 4 ਵਜੇ ਫੋਨ ਕੀਤਾ, ਜਿਸ ਟਾਈਮ 4 ਵਜੇ ਤੱਕ ਕੋਈ ਨਹੀਂ ਆਇਆ ਤੇ ਫਿਰ ਅਸੀਂ ਫਿਰ ਮੈਂ ਕਿਹਾ ਫੋਨ ਕਰਾਂ, ਹੋ ਸਕਦਾ ਹੈ ਆ ਗਿਆ ਹੁਣ ਵਾਪਸ ਜੀ, ਹੁਣ ਕੋਰਟ ਵੀ ਬੰਦ ਹੋ ਗਿਆ, 4 ਵੱਜ ਗਏ ਜੀ। ਅਸੀਂ 4 ਵਜੇ ਜਦੋਂ ਫਿਰ ਉਹਨੂੰ ਫੋਨ ਕੀਤਾ, ਉਹ ਕਹਿਣਾ ਹੁਣ ਕੱਲ੍ਹ ਨੂੰ ਆਵਾਂਗੇ ਜੀ। ਫਿਰ ਦੂਜੇ ਦਿਨ ਵੀ ਅਸੀਂ ਕਮਰੇ 'ਤੇ ਰਹੇ ਕਿ ਕੋਈ ਆਊਗਾ ਜੀ। ਦੋ ਤਿੰਨ ਦਿਨ ਅਸੀਂ ਕਮਰੇ 'ਤੇ ਰਹੇ ਤਾਂ ਕੋਈ ਆਇਆ ਨਹੀਂ। ਫਿਰ ਉਸ ਤੋਂ ਬਾਅਦ ਅਸੀਂ ਫਿਰ ਮਜਬੂਰੀ ਨਾਲ ਸਾਨੂੰ ਜਾਣਾ ਪਿਆ। ਅਸੀਂ ਕਿਹਾ ਕਿ ਮਤਲਬ ਇੱਥੇ ਸਾਡਾ ਹੈ ਹੀ ਨਹੀਂ ਕੋਈ, ਪਰਦੇਸੀ ਬੰਦੇ ਆ ਜੀ, ਤੇ ਸਾਡਾ ਇੱਥੇ ਹੈ ਨਹੀਂ ਗਾ ਕੋਈ। ਇਸ ਕਰਕੇ ਮੈਂ ਕਿਹਾ ਆਪਣੇ ਆਉਣ ਟਾਈਮ ਵੀ ਉਹਦਾ ਵੀ ਬਰਬਾਦ ਹੈ, ਪੈਸੇ ਤਾਂ ਆਲਰੇਡੀ ਹੋ ਗਏ ਜੇ ਚੋਰੀ, ਤੇ ਹੁਣ ਆਪਣਾ ਟਾਈਮ ਵੀ ਬਰਬਾਦ ਕਰਕੇ ਕੋਈ ਫਾਇਦਾ ਨਹੀਂ, ਨਾ ਇੱਥੇ ਕੋਈ ਸਾਡੀ ਹੈਲਪ ਕਰੂਗਾ ਨਾ ਕੁਝ ਇੱਦਾਂ।
ਸੋ ਪਰਦੇਸੀ ਲੋਕਾਂ ਨੂੰ ਰਹਿਣਾ ਕਿੰਨਾ ਹੀ ਮੁਸ਼ਕਲ ਹੋ ਰਿਹਾ, ਚੋਰੀ ਦੀਆਂ ਘਟਨਾਵਾਂ ਜਾਂ ਕੋਈ ਹੋਰ ਵਾਰਦਾਤਾਂ ਨਾਲ ਅੰਜਾਮ ਨਾਲ ਸਹਿਣਾ ਪੈਂਦਾ, ਜਿਸ ਦੇ ਸਬੰਧ ਵਿੱਚ ਇਹਨਾਂ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਹੈ ਮਾਡਲ ਟਾਊਨ ਥਾਣੇ ਵਿੱਚ। ਮਾਡਲ ਟਾਊਨ ਥਾਣੇ ਦੇ ਪੁਲਿਸ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਜਾਂਚ ਪੜਤਾਲ ਜੋ ਕੀਤੀ ਜਾਣੀ ਚਾਹੀਦੀ ਸੀ, ਉਸ ਨੂੰ ਨਹੀਂ ਕੀਤਾ ਗਿਆ, ਜੋ ਉਹਨਾਂ ਦਾ ਇੱਕ ਫਰਜ਼ ਵੀ ਬਣਦਾ। ਸੋ ਤੁਸੀਂ ਹੁਣ ਕੀ ਚਾਹੁੰਦੇ ਹੋ ਜੀ?
ਹੁਣ ਅਸੀਂ ਜੀ, ਅਸੀਂ ਤਾਂ ਹੁਣ ਚੁੱਪ ਕਰਕੇ ਬਹਿ ਗਏ ਜੀ, ਕੁਛ ਵੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਦੋ ਤਿੰਨ ਦਿਨ ਇੱਥੇ ਕਮਰੇ 'ਤੇ ਬੈਠੇ ਰਹੇ ਤੇ ਅਸੀਂ ਕਿਹਾ ਵੀ ਜੇ ਅਸੀਂ ਇਸ ਤਰ੍ਹਾਂ ਬੈਠੇ ਰਹੇ ਤੇ ਫਿਰ ਅਸੀਂ ਤਾਂ ਭੁੱਖੇ ਮਰਨਾ ਇੱਥੇ, ਕਿਉਂਕਿ ਵਪਾਰੀ ਨੇ ਪੈਸੇ ਆਪਣੇ ਛੱਡਣੇ ਨਹੀਂ, ਉਹਨੇ ਤੇ ਲੈ ਲੈਣੇ ਆ। ਤੇ ਚਲੋ ਕੁਛ ਕਮਾ ਕੇ, ਚਲੋ ਥੋੜ੍ਹਾ ਬਹੁਤ ਹੀ ਕੁਛ ਘਰ ਤੋਂ ਮੰਗਾਵਾਂਗੇ, ਕੋਈ ਕੁਛ ਕਰਕੇ ਉਹਨਾਂ ਦੇ ਪੈਸੇ ਜਿਹੜੇ ਉਹ ਪੂਰੇ ਕਰਾਂਗੇ। ਤੇ ਫਿਰ ਅਸੀਂ ਕੰਮ 'ਤੇ ਚਲੇ ਗਏ। ਤੇ ਅਸੀਂ ਤਾਂ ਚਾਹੁੰਦੇ ਸੀਗੇ ਇਨਸਾਫ, ਤਾਂ ਉਹ ਤਾਂ ਮਿਲਣਾ ਨਹੀਂ, ਇਹ ਤਾਂ ਪਤਾ ਹੀ ਹੈ।
ਬੜੀ ਨਮੋਸ਼ੀ ਦੀ ਗੱਲ ਹੈ ਕਿ ਪਰਦੇਸੀਆਂ ਨੂੰ ਇੱਥੇ ਆ ਕੇ ਕੰਮਕਾਰ ਕਰਨ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਦਾ, ਕਈ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਇੱਕ ਇਹਨਾਂ ਵੱਲੋਂ ਮਨ ਨੂੰ ਬੜੀ ਵੱਡੀ ਠੇਸ ਲੱਗੀ ਹੈ। ਚੋਰੀ ਹੋਣ ਤੋਂ ਬਾਅਦ ਪੁਲਿਸ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇਹਨਾਂ ਨੇ ਇੱਕ ਮਨ ਬਣਾ ਲਿਆ ਕਿ ਹੁਣ ਅਸੀਂ ਇਸ ਬਾਰੇ ਤੇ ਕੋਈ ਗੱਲਬਾਤ ਨਹੀਂ ਕਰਨੀ। ਪਰ ਅੱਜ ਜਦੋਂ ਇਹ GBC UPDATE ਦੇ ਸੰਪਰਕ ਵਿੱਚ ਆਏ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੀ ਤਾਂ ਇਹਨਾਂ ਨੇ ਸਾਰਾ ਜੋ ਕਿੱਸਾ ਪੁਲਿਸ ਵਿਭਾਗ ਵੱਲ ਆ, ਉਹ ਖੋਲ੍ਹ ਕੇ ਰੱਖ ਦਿੱਤਾ। ਸੋ ਬੜੀ ਨਮੋਸ਼ੀ ਦੀ ਗੱਲ ਹੈ ਕਿ ਪੁਲਿਸ ਵਿਭਾਗ ਵੱਲੋਂ ਪਰਦੇਸੀਆਂ ਨੂੰ ਜੋ ਸਿਕਿਉਰਿਟੀ ਦੀ ਵੀ ਸਹੂਲਤ ਦੇਣੀ ਚਾਹੀਦੀ ਹੈ ਤੇ ਜਿਸ ਨਾਲ ਉਹਨਾਂ ਦਾ ਜੀਵਨ ਇੱਥੇ ਜੋ ਬਤੀਤ ਕਰ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਦੁਰਘਟਨਾ ਵੀ ਹੁੰਦੀ ਹੈ ਤਾਂ ਉਸ ਬਾਬਤ ਵੀ ਉਹਨਾਂ ਨੂੰ ਕੋਈ ਸੇਫਟੀ ਮਹਿਸੂਸ ਹੋ ਸਕੇ। ਸੋ GBC UPDATE ਲਈ ਕੈਮਰਾ ਪਰਸਨ ਪਵਨ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ। ਲਗਾਤਾਰ ਦੇਖਦੇ ਰਹੋ GBC UPDATE.
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।